ਮੈਂ ਚਲੇ ਜਾਣਾ,
ਕਹਿੰਦਾ ਚਲੇ ਜਾਂਦਾ ਨਾਲ।
ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਥੋੜ੍ਹਾ ਜਿਹਾ ਧਿਆਨ ਦੇਣ ਦੇਣ ਦੀ ਲੋੜ ਹੈ। ਅਮ ਜਿਹੜਾ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ, ਬਹੁਤ ਹੀ ਖਰਾਬ ਹੈ। ਇਸ ਇਲਾਕੇ 'ਚ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਰੋਜ਼ ਬੰਦੇ ਮਰ ਰਹੇ ਨੇ ਤੇ ਕੋਈ ਕੁਝ ਨਹੀਂ ਕਰ ਰਿਹਾ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਰਕਾਰ ਨੂੰ ਕਿ ਪਲੀਜ਼ ਥੋੜ੍ਹਾ ਜਿਹਾ ਨੋਟਿਸ ਲਈ ਲੈਣ ਤੇ ਲਾਅ ਐਂਡ ਆਰਡਰ the situation ਦਾ ਕੁਝ ਕਰਨ, ਇਸ ਤੋਂ ਪਹਿਲਾਂ ਕਿ ਕੋਈ ਬਹੁਤ ਬੁਰਾ ਹਾਦਸਾ ਹੋ ਜਾਏ। ਇਹ ਜਗ੍ਹਾ ਟਾਰਗੇਟ ਕਰ ਰਹੇ ਹਾਂ ਜੀ, ਉਹ ਤਾਂ ਦਿਸ ਹੀ ਰਿਹਾ। ਹੁਣ ਇਲੈਕਸ਼ਨ ਕਮਿਸ਼ਨ ਨੇ ਐਸਐਸਪੀ ਤਰਨਤਾਰਨ ਨੂੰ ਲਵਾਤਾ। ਕਿਉਂ ਕਿਉਂ ਕੀਤਾ ਹੈ? ਕਿਉਂਕਿ ਉਹ ਵੀ ਟਾਰਗੇਟ ਕਰ ਰਹੇ ਸੀਗੇ। ਡਰਦੇ ਹੈ ਅਕਾਲੀਆਂ ਤੋਂ, ਹੋਰ ਕੋਈ ਗੱਲ ਨਹੀਂ ਹੈ। ਬਿਲਕੁਲ ਬਿਲਕੁਲ ਦੂਰ ਰੱਖਿਆ ਗਿਆ ਹੈ। ਡਰਦੇ ਸੀ ਕਿ ਉਹ ਆ ਕੇ ਫਿਰ ਮੁੱਛਾਂ ਨੂੰ ਤਾਅ ਦੇਣਗੇ ਤੇ ਪਤਾ ਨਹੀਂ ਕੀ ਹੋ ਜਾਊਗਾ।
ਲੱਗਦਾ ਸਰਕਾਰ
ਗੁਰੂ ਸਾਹਿਬ ਮਿਹਰ ਕਰਨਗੇ, ਇਹ ਤਾਂ ਰੱਬ ਦੇ ਹੱਥ 'ਚ ਹੈ ਜੀ, ਇਹਦਾ ਮੈਂ ਕੁਝ ਨਹੀਂ ਕਹਿ ਸਕਦੀ।